ਅੱਛਾ ਜੀ, ਆ ਪੌਣ ਆ ਰਹੀ ਆ ਕਿ ਜਾਂ ਠੁਮਕੇ ਲੱਗ ਰਹੇ ਆ? ਇਹ ਇੱਦਾਂ ਆਉਂਦੀਆਂ ਹੁੰਦੀਆਂ ਪੌਣਾਂ? ਇਹ ਸਿਰਫ ਤੇ ਸਿਰਫ ਕੀ ਆ, ਫਰੀ ਦਾ ਬੱਕਰਾ ਖਾਧਾ ਹੋਇਆ ਤੇ ਬੱਕਰਾ ਜਿਹੜਾ ਨਾ ਹੁਣ ਉਹ ਪਚਿਆ ਨਹੀਂ ਹਜੇ ਤੱਕ। ਪਤਾ ਨਹੀਂ ਲੋਕ ਯਾਰ ਕਿੱਦਾਂ ਇਹਨਾਂ ਲੋਕਾਂ ਤੇ ਯਕੀਨ ਕਰਕੇ ਬਹਿ ਜਾਂਦੇ ਆ। ਵੀ ਆਪ ਦੇਖ ਲਓ ਇਹਨਾਂ ਦੇ ਹਾਲ ਕਿੱਦਾਂ ਦੇ ਆ। ਤੇ ਵੀਡੀਓ ਦੇ ਉੱਤੇ ਲਿਖਿਆ ਪਿਆ ਵੀ ਇਸ ਵੀਡੀਓ ਨੂੰ ਜਿਹੜਾ ਵੀ ਸ਼ੇਅਰ ਕਰੇਗਾ ਨਾ, ਉਹਦਾ ਭਾਗ ਅੱਜ ਹੀ ਚਮਕੇਗਾ। ਤੇ ਮੈਂ ਸੋਚਿਆ ਵੀ ਵੀਡੀਓ ਸ਼ੇਅਰ ਕੀ ਕਰਨੀ ਆ, ਚਲੋ ਵੀਡੀਓ ਬਣਾ ਦਿੰਦੇ ਆ। ਸੱਚ ਜਾਣਿਓ, ਅਸੀਂ ਸਿਰਫ ਤੇ ਸਿਰਫ ਪਤਾ ਕੀ ਆ, ਅਸੀਂ ਕਹਿੰਦੇ ਆ ਬ੍ਰਾਹਮਣਵਾਦ ਨੂੰ ਮਾੜਾ, ਲੇਕਿਨ ਬ੍ਰਾਹਮਣਵਾਦ ਇੰਨਾ ਮਾੜਾ ਨਹੀਂ, ਕਿਉਂਕਿ ਬ੍ਰਾਹਮਣਵਾਦ ਕਿਹੜਾ ਸਾਡੇ ਘਰਾਂ ਦੇ ਵਿੱਚੋਂ ਸਾਨੂੰ ਲੈਣ ਆਉਂਦਾ। ਲੇਕਿਨ ਆਹ ਜਿਹੜੇ ਛੋਟੇ ਛੋਟੇ ਏਜੰਟ ਆ ਨਾ ਬੈਠੇ, ਇਹ ਖਰਾਬ ਕਰਦੇ ਆ ਸਾਰਾ ਕੁਛ। ਹੁਣ ਇਹਨਾਂ ਨੇ ਜਿੱਥੇ ਵੀ ਮੇਲਾ ਹੋਵੇ, ਮਾਤਾ ਦੇ ਮੇਲਾ ਹੋਵੇ, ਪੀਰ ਨਿਗਾਹੇ ਦੇ ਮੇਲਾ ਹੋਵੇ, ਪੀਰਾਂ ਦੇ ਮਸਤਾਂ ਦੇ ਮੇਲਾ ਹੋਵੇ, ਬਾਬਿਆਂ ਦੇ ਮੇਲਾ ਹੋਵੇ, ਇਹਨਾਂ ਨੇ ਭਰ ਭਰ ਕੇ ਫਿਰ ਗੱਡੀਆਂ ਲੈ ਕੇ ਜਾਣੀਆਂ ਹੁੰਦੀਆਂ। ਤੇ ਇਹਨਾਂ ਨੇ ਕਹਿਣਾ ਕੀ ਆ, ਅਸੀਂ ਹਰੇਕ ਨੂੰ ਮੰਨਦੇ ਆ। ਉਹ ਯਾਰ ਇੱਕ ਨੂੰ ਮੰਨ ਕੇ ਦੇਖ ਲਓ, ਜੋ ਵੀ ਰਿਸ਼ੀ ਮੁਨੀ ਪੀਰ ਪੈਗੰਬਰ ਸਾਰੇ ਜਿੰਨੇ ਧਰਤੀ ਤੇ ਹੋਏ ਆ ਨਾ, ਉਹਨਾਂ ਨੇ ਸਿਰਫ ਇੱਕ ਦਾ ਪ੍ਰਚਾਰ ਕੀਤਾ ਵਾ। ਲੇਕਿਨ ਇਹ ਲੋਕ ਕੀ ਆ, ਇਹ ਬਰਾਂਚਾਂ ਬਣਾਈਆਂ ਪਈਆਂ ਪੁਜਾਰੀ ਨੇ ਵੀ ਤੁਹਾਡਾ ਇੱਥੇ ਆ ਤੇ ਤੁਹਾਡਾ ਇੱਥੇ ਆ, ਤੁਸੀਂ ਜੋਤਾਂ ਜਗਾਉਣੀਆਂ ਤੇ ਤੁਸੀਂ ਚਿਰਾਗ ਜਗਾਉਣੇ। ਲੇਕਿਨ ਅਸੀਂ ਆਪਣੇ ਅੰਦਰਲੀ ਜੋਤ ਨੂੰ ਨਹੀਂ ਪਹਿਚਾਣਦੇ, ਅਸੀਂ ਆਪਣੇ ਅੰਦਰਲੀ ਜੋਤ ਨੂੰ ਨਹੀਂ ਜਗਾਉਂਦੇ। ਸਾਨੂੰ ਸਿਰਫ ਤੇ ਸਿਰਫ ਕੀ ਆ, ਬਾਹਰ ਜਿਹੜੀਆਂ ਜੋਤਾਂ ਨ- ਜਗ ਰਹੀਆਂ ਨਾ, ਉਹ ਨਜ਼ਰ ਆਉਂਦੀਆਂ। ਹਰ ਧਰਮ ਦੇ ਵਿੱਚ ਪਖੰਡਖਾਨਾ ਇਹੋ ਸ਼ੁਰੂ ਹੋਇਆ ਪਿਆ। ਹੁਣ ਤਾਂ ਸਿੱਖਾਂ ਦੇ ਵਿੱਚ, ਸਿੱਖਾਂ ਤੇ ਇੰਨਾ ਕੁ ਸੀ ਨਾ ਮਾਣ ਸੀਗਾ ਵੀ ਚਲੋ ਇਹਨਾਂ ਦੇ ਵਿੱਚ ਹੈ ਨਹੀਂ ਗਾ ਕੁਛ ਵੀ, ਨਹੀਂ ਇਹ ਵੀ ਉਹਨਾਂ ਤੋਂ ਵੀ ਉੱਪਰ ਨਿਕਲ ਚ- ਚੱਲਿਆ ਸਿੱਖ ਧਰਮ ਜਿਹੜਾ ਵਾ, ਉਹ ਵੀ ਜ਼ਿਆਦਾ ਸਭ ਤੋਂ ਜ਼ਿਆਦਾ ਪਖੰਡ ਉਹਨਾਂ ਦੇ ਕਹਿ ਦਿੰਦੇ ਆ, ਇਹਨਾਂ ਦੇ ਪੀਰਾਂ ਦਾ ਪਹਿਰਾ ਕਹਿ ਦਿੰਦੇ ਆ, ਹਿੰਦੂਆਂ ਦੇ ਮਾਤਾ ਦਾ ਪਹਿਰਾ ਕਹਿ ਦਿੰਦੇ ਆ, ਉਹਨਾਂ ਦੇ ਸ਼ਹੀਦਾਂ ਦਾ ਪਹਿਰਾ ਕਹਿ ਦਿੰਦੇ ਆ। ਬਸ ਜਾਣੀ ਕਿ ਪਹਿਰਾ ਆ ਵੀ ਪਹਿਰਾ ਆ ਰਿਹਾ ਇਹਨਾਂ ਤੇ। ਯਾਰ ਪਹਿਰਾ ਤਾਂ ਉਹਦਾ ਹੀ ਆਪਾਂ ਸਮਝਦੇ ਆ ਨਾ ਵੀ ਉਹਦਾ ਆ ਸਕਦਾ ਵੀ ਜਿਹੜਾ ਇਸ ਦੁਨੀਆ ਦੇ ਵਿੱਚ ਭਟਕ ਰਿਹਾ ਵਾ। ਇਹਦਾ ਮਤਲਬ ਵੀ ਸ਼ਹੀਦਾਂ ਦੀ ਵੀ ਗਤੀ ਨਹੀਂ ਹੋਈ, ਤਾਂ ਕਰਕੇ ਪਹਿਰੇ ਆ ਰਹੇ ਆ ਸ਼ਹੀਦਾਂ ਦੇ।
ਯਾਰ, ਇਹਨਾਂ ਚੀਜ਼ਾਂ ਦੇ ਵਿੱਚੋਂ ਸਾਨੂੰ ਨਿਕਲਣਾ ਪਏਗਾ, ਕਿਉਂਕਿ ਸਭ ਤੋਂ ਜ਼ਿਆਦਾ ਜੇ ਘਾਣ ਕੀਤਾ ਹੋਇਆ ਨਾ ਪੰਜਾਬ ਦਾ, ਤੇ ਇਹਨਾਂ ਲੋਕਾਂ ਨੇ ਕੀਤਾ ਹੋਇਆ। ਅੱਜ ਦੇਖ ਲਓ, ਘਰ ਪਿੰਡ ਪਿੰਡ ਦੇ ਵਿੱਚ, ਪਿੰਡ ਪਿੰਡ ਦੇ ਵਿੱਚ ਕੋਈ ਨਾ ਕੋਈ ਕਬਰ ਬਣੀ ਹੋਈ ਆ ਤੇ ਕੋਈ ਨਾ ਕੋਈ ਉੱਥੇ ਮੱਥੇ ਟੇਕੀ ਜਾਂਦਾ, ਰਗੜੀ ਜਾਂਦਾ ਮੱਥੇ। ਲੇਕਿਨ ਰੌਣਕਾਂ ਸਾਲੀਆਂ ਫੇਰ ਵੀ ਚਿਹਰੇ ਤੇ ਸਾਡੇ ਤੇ ਹੈ ਨਹੀਂ ਗੀਆਂ, ਫੇਰ ਵੀ ਅਸੀਂ ਮਰੇ ਮੁੱਕੇ ਹੋਏ ਆ। ਇਹਨਾਂ ਬਾਬਿਆਂ ਨੇ ਸਾਡਾ ਕੱਖ ਨਹੀਂ ਕਰਨਾ। ਇਹ ਸਿਰਫ ਤੇ ਸਿਰਫ ਸਾਨੂੰ ਇਕੱਠੇ ਹੋ ਕੇ ਇਹ ਸਰਕਾਰਾਂ ਦੇ ਸਾਹਮਣੇ ਖੜਨਾ ਪੈਣਾ ਸਾਨੂੰ, ਵੀ ਹੱਕ ਸਾਨੂੰ ਸਰਕਾਰਾਂ ਨੇ ਦੇਣੇ ਆ, ਇਹ ਬਾਬਿਆਂ ਨੇ ਨਹੀਂ ਦੇਣੇ। ਬਾਕੀ ਇਹਨਾਂ ਕੋਲ ਕੀ ਹੁੰਦਾ, ਫੂਕਾਂ ਨਾਲ ਇਹਨਾਂ ਨੇ ਕੰਮ ਕਰਨਾ ਹੁੰਦਾ ਆਪਣਾ। ਕਦੀ ਫੂਕਾਂ ਨਾਲ ਵੀ ਕੰਮ ਹੋਇਆ? ਫੁਣਕਾਰਾ ਤਾਂ ਪਰਮਾਤਮਾ ਨੇ ਇੱਕ ਨੂੰ ਬਖਸ਼ਿਆ, ਸੱਪ ਨੂੰ ਫੂਕ ਦਾ, ਲੇਕਿਨ ਉਸ ਫੂਕ ਦਾ ਵੀ ਨੁਕਸਾਨ ਆ। ਲੇਕਿਨ ਇਹ ਸਿਰਫ ਤੇ ਸਿਰਫ ਹੁਣ ਉਹ ਬੀਬੀਆਂ ਸਾਹਮਣੇ ਜਿਹੜੀਆਂ ਬੈਠੀਆਂ ਵਾ, ਉਹ ਵੀ ਬੁੱਕਲਾਂ ਦੇ ਵਿੱਚ ਮੂੰਹ ਲੈ ਕੇ ਹੱਸ ਰਹੀਆਂ। ਬੀਬੀਆਂ ਦਾ ਕੰਮ ਕੀ ਹੁੰਦਾ ਵੀ ਬਸ ਜਿੱਥੇ ਚਾਰ ਬੁੜੀਆਂ ਇਕੱਠੀਆਂ ਵਾ ਵੀ ਉੱਥੇ ਬਹਿੰਦੀਆਂ ਵਾ, ਟਾਈਮ ਪਾਸ ਕਰਨਾ ਹੁੰਦਾ, ਵੀ ਚੁਗਲੀਆਂ ਇੱਕ ਦੂਜੇ ਦੀਆਂ, ਤੇ ਉਹਨਾਂ ਦਾ ਕਰਕੇ ਇਹਨਾਂ ਲੋਕਾਂ ਦੇ ਘਰ ਚੱਲੀ ਜਾਂਦੇ ਆ। ਇਹਨਾਂ ਲੋਕਾਂ ਤੋਂ ਬਚਣਾ ਪੈਣਾ ਯਾਰ ਸਾਨੂੰ। ਗੁਲਾਮੀ ਗੁਲਾਮੀ ਸਾਡੇ ਗਲ ਹੋਰ ਕੋਈ ਨਹੀਂ ਗੀ, ਗੁਲਾਮ ਅਸੀਂ ਇਹਨਾਂ ਚੀਜ਼ਾਂ ਦੇ ਆ। ਜੇ ਦੋ ਹਜ਼ਾਰ ਸਾਲ ਗੁਲਾਮ ਰਹੇ ਆ ਨਾ ਅਸੀਂ, ਤੇ ਸਿਰਫ ਤੇ ਸਿਰਫ ਪੁਜਾਰੀ ਦੇ ਗੁਲਾਮ ਰਹੇ ਆ, ਤਾਂ ਕਰਕੇ। ਇਸੇ ਕਰਕੇ ਯਾਰ ਇਹਨਾਂ ਚੀਜ਼ਾਂ ਤੋਂ ਬਚੋ ਸਿਰਫ ਤੇ ਸਿਰਫ, ਵੀ ਇਹ ਝਾਟਾ ਖਿਲਾਰ ਕੇ ਤੇ ਡਹਿ ਪੈਂਦੀਆਂ ਵੀ ਲੋਕਾਂ ਅੱਗੇ ਪਖੰਡ ਕਰਨ। ਜੇ ਨੱਚਣ ਦਾ ਸ਼ੌਂਕ ਆ ਤੇ ਘਰੇ ਬਹਿ ਕੇ ਨੱਚ ਲਿਆ ਕਰੋ, ਲੋਕਾਂ ਨੂੰ ਤਾਂ ਨਾ ਇਹਨਾਂ ਦੇ ਚੱਕਰਾਂ ਦੇ ਵਿੱਚ ਪਾਓ। ਬਸ ਇਹੋ ਬੇਨਤੀ ਆ, ਇਹਨਾਂ ਕੋਲ ਯਾਰ ਕੱਖ ਵੀ ਨੀਗਾ, ਤੁਸੀਂ ਇਹਨਾਂ ਲੋਕਾਂ ਦੇ ਨਾ ਮਗਰ ਲੱਗੋ। ਸਿਰਫ ਇਹ ਕੀ ਆ, ਏਜੰਟ ਆ ਇਹ ਵੱਡਿਆਂ ਮੰਦਰਾਂ ਦੇ, ਕਿਉਂਕਿ ਗੱਡੀਆਂ ਭਰ ਭਰ ਕੇ ਇਹਨਾਂ ਨੇ ਲਿਜਾਣੀਆਂ ਹੁੰਦੀਆਂ ਉੱਥੇ, ਤੇ ਇਹਨਾਂ ਨੂੰ ਲੱਭਦਾ ਉੱਥੋਂ ਕੱਖ ਨੀਗਾ, ਲੱਭਦਾ ਵੀ ਇਹਨਾਂ ਨੂੰ ਸਾਡੇ ਲੋਕਾਂ ਕੋਲੋਂ ਹੀ ਆ, ਵੀ ਕਿਰਾਇਆ ਦੇ ਕੇ ਗੱਡੀ ਦੇ ਵਿੱਚ ਬਹਿਣਾ ਹੁੰਦਾ। ਚਾਹੇ ਤਾਂ ਇਹਨਾਂ ਤੇ ਇੰਨੀ ਰਹਿਮਤ ਆ ਜੇ ਬਾਬੇ ਦੀ, ਤੇ ਜਾਂ ਫਿਰ ਇਹ ਫ੍ਰੀ ਲੈ ਕੇ ਜਾਇਆ ਕਰਨ। ਇਹ ਫ੍ਰੀ ਵੀ ਨਹੀਂ ਲੈ ਕੇ ਜਾਂਦੇ, ਖਰਚੇ ਵੀ ਤੁਹਾਡੇ ਆ। ਮੈਂ ਇੱਦਾਂ ਦੇ ਲੋਕ ਦੇਖੇ ਆ ਵੀ ਸਾਰਾ ਸਾਰਾ ਪੈਸਾ ਉੱਥੇ ਲਾ ਕੇ ਆ ਜਾਂਦੇ ਆ, ਤੇ ਘਰੇ ਆਉਂਦਿਆਂ ਨੂੰ ਉਹਨਾਂ ਦੀਆਂ ਜੇਬਾਂ ਦੇ ਵਿੱਚ ਦੁੱਧ ਜੋਗੇ ਵੀ ਚਾਹ ਬਣਾਉਣ ਨੂੰ ਪੈਸੇ ਨਹੀਂ ਹੁੰਦੇ। ਇੱਦਾਂ ਦੇ ਲੋਕ ਦੇਖੇ ਆ। ਕਿੱਥੋਂ ਆਏ ਆ ਜੀ? ਦਰਸ਼ਨ ਕਰਕੇ ਆਏ ਆ।
ਜੇ ਐਡੀ ਦੂਰ ਜਾ ਕੇ ਕੁਛ ਲੱਭਣਾ ਨਹੀਂ, ਸਿਰਫ ਤੇ ਸਿਰਫ ਅਸੀਂ ਲਾ ਕੇ ਆਉਣਾ, ਤੇ ਫਿਰ ਫਾਇਦਾ ਕੀ ਆ ਯਾਰ? ਫਿਰ ਤਾਂ ਅਸੀਂ ਇਹੋ ਦੇਖੋ ਨਾ ਵੀ ਆਸ ਤੇ ਬੈਠੇ ਆ ਵੀ ਆ ਜਾਣਗੇ, ਵੀ ਮੰਗਿਆ ਬਾਬੇ ਕੋਲੋਂ, ਸੁੱਖਣਾ ਸੁੱਖ ਲਈ। ਤੁਸੀਂ ਮਿਹਨਤ ਕਰੋਗੇ, ਤੁਹਾਨੂੰ ਲੱਭ ਜਾਣਾ, ਲੇਕਿਨ ਉਹ ਜਿਹੜੀ ਸੁੱਖਣਾ ਤੁਹਾਡੀ ਫੇਰ ਖੜੀ ਦੀ ਖੜੀ ਆ, ਉਹ ਤੁਸੀਂ ਆਪਣੀ ਮਿਹਨਤ ਦੇ ਵਿੱਚੋਂ ਪੈਸਾ ਲਾ ਕੇ ਤਾਂ ਫੇਰ ਸੁੱਖਣਾ ਲਾਉਣੀ ਆ। ਲੇਕਿਨ ਇਹਨਾਂ ਨੇ ਤੁਹਾਨੂੰ, ਕਿਸੇ ਮੰਦਰ ਵਾਲੇ ਨੇ, ਕਿਸੇ ਗੁਰਦੁਆਰੇ ਵਾਲੇ ਨੇ ਕੱਖ ਨਹੀਂ ਦੇਣਾ। ਇਹ ਸਿਰਫ ਤੇ ਸਿਰਫ ਤੁਹਾਨੂੰ ਇਹਨਾਂ ਨੇ ਚੱਕਰਾਂ ਦੇ ਵਿੱਚ ਹੀ ਪਾਉਣਾ। ਭਰਾਵੋ, ਇਹੋ ਜਿਹੇ ਚੱਕਰਾਂ 'ਚੋਂ ਨਿਕਲੋ, ਇਹੋ ਬੇਨਤੀ ਆ ਬਸ। ਇਹਨਾਂ ਕੋਲ ਕੱਖ ਵੀ ਨਹੀਂ ਗਾ। ਆਪਣੇ ਤਰੀਕੇ ਨਾਲ ਜੀਣਾ ਸਿੱਖੋ, ਇਹਨਾਂ ਦੇ ਤਰੀਕੇ ਨਾਲ ਨਾ।